ਸੰਗਰੂਰ ਜੇਲ੍ਹ ਅਕਸਰ ਹੀ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਇਸ ਵਾਰ ਮਾਮਲਾ ਹੈ ਜੇਲ੍ਹ ਦੇ ਵਿੱਚ ਬੰਦ ਕੈਦੀਆਂ ਦਾ, ਜਿਨ੍ਹਾਂ ਨੂੰ ਪੈਸੇ ਲੈ ਕੇ ਮੋਬਾਈਲ ਦੀ ਸੁਵਿਧਾ ਦੇਣ ਅਤੇ ਅਤੇ ਉਹਨਾਂ ਦਾ ਇਲਾਜ ਬਾਹਰ ਦੇ ਹਸਪੀਟਲ ਦੇ ਵਿੱਚ ਕਰਾਉਣਾ ਅਤੇ ਕੋਵਿਡ ਦੇ ਚੱਲਦੇ ਇਕਾਂਤਵਾਸ ਵਿੱਚ ਕਿਹੜੇ ਸਮੇਂ ਜ਼ਿਆਦਾ ਦੇਰ ਤੱਕ ਰੱਖਣਾ ਸ਼ਾਮਿਲ ਹੈ। ਇਸ ਦੀ ਇਨਕੁਆਇਰੀ ਡੀਆਈਜੀ ਦੇ ਵੱਲੋਂ ਕਰਵਾਈ ਜਾਣ ਤੋਂ ਬਾਅਦ ਜੇਲ੍ਹ ਸੁਪਰਡੈਂਟ ਅਤੇ ਜੇਲ੍ਹ ਦੇ ਹੋਰ ਵੱਡੇ ਅਧਿਕਾਰੀਆਂ ਤੇ ਮਾਮਲਾ ਦਰਜ ਕੀਤਾ ਗਿਆ, ਜਿਸ ਦੀ ਜਾਂਚ ਹਜੇ ਤੱਕ ਜਾਰੀ ਹੈ, ਜਿਸ ਦੇ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ। ਸੰਗਰੂਰ ਜ਼ਿਲ੍ਹੇ ਦੇ jail superintendent Balwinder Singh, deputy jail superintendent Amar Singh ਅਤੇ ਵਾਰਡਨ ਗੁਰਪ੍ਰਤਾਪ ਸਿੰਘ ਦੇ ਨਾਮ ਸ਼ਾਮਿਲ ਹਨ।
ਜੇਲ੍ਹ ਦੇ ਉੱਤੇ ਕਿਹਨਾਂ ਕਿਹਨਾਂ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਕਿਉਂ ਕੀਤੀ?
ਇਹ ਜੀ ਐਫ ਆਈ ਆਰ ਨੰਬਰ ਪੰਜ ਜਿਹੜੀ ਆ, ਇਹ ਕੱਲ੍ਹ ਦਰਜ ਹੋਈ ਆ ਸਾਡੇ ਸਿਟੀ ਵਨ ਸੰਗਰੂਰ ਥਾਣੇ ਦੇ ਵਿੱਚ। ਇਹਦੇ ਵਿੱਚ ਜਿਹੜੇ ਡੀ ਆਈ ਜੀ ਜੇਲ੍ਹ ਆ, ਉਹਨਾਂ ਵੱਲੋਂ ਇਨਕੁਆਇਰੀ ਕੀਤੀ ਗਈ ਸੀ ਅਤੇ ਜਿਹੜੀ ਐਫ ਆਈ ਆਰ ਆ, jail superintendent Sardar Balwinder Singh, deputy jail superintendent Amar Singh ਅਤੇ ਜੇਲ੍ਹ ਵਾਰਡਰ ਗੁਰਪ੍ਰਤਾਪ ਸਿੰਘ ਦੇ ਖਿਲਾਫ ਦਰਜ ਹੋਈ ਆ।
ਕਿਸ ਕਿਹੜੇ ਮਾਮਲੇ ਨੂੰ ਲੈ ਕੇ ਜੀ?
ਇਹਦੇ ਵਿੱਚ ਜੋ ਸਾਡੇ ਕੋਲ ਇਨਕੁਆਇਰੀ ਉੱਧਰੋਂ ਹੋ ਕੇ ਆਈ ਸੀ, ਉਹਦੇ ਮੁਤਾਬਕ ਕੋਈ ਦੋ ਸੀਗੇ ਬੰਦੀ ਸੀਗੇ ਅਰੁਣ ਕੁਮਾਰ ਵਗੈਰਾ, ਉਹਨਾਂ ਕੋਲੋਂ ਇੱਕ ਤਾਂ ਇਹਨਾਂ ਨੇ ਕਰੋਨਾ ਦੇ ਨਾਂ 'ਤੇ ਇਕਾਂਤਵਾਸ ਤੋਂ ਵੱਧ ਸਮਾਂ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਸੀ, ਦੂਸਰਾ ਉਹਨਾਂ ਨੂੰ ਮੋਬਾਈਲ ਵਗੈਰਾ ਯੂਜ਼ ਕਰਨ ਲਈ ਜਿਹੜਾ ਦਿੱਤਾ ਸੀਗਾ।
ਉਹਨਾਂ ਨੇ ਕੰਪਲੇਂਟ ਕੀਤੀ ਸੀਗੀ ਜੀ ਕਿ ਜ- ਜੇਲ੍ਹ ਡਿਪਾਰਟਮੈਂਟ ਵੱਲੋਂ ਇਨਕੁਆਇਰੀ ਹੋਈ?
ਹਾਂ, ਜਿਹੜੀ ਇਹ ਡਿਪਾਰਟਮੈਂਟ ਜੇਲ੍ਹ ਡਿਪਾਰਟਮੈਂਟ ਵੱਲੋਂ ਇਨਕੁਆਇਰੀ ਹੋ ਕੇ ਆਈ ਆ, ਉਹਨਾਂ ਦੀ ਇਨਕੁਆਇਰੀ 'ਤੇ ਇਹੀ ਕੇਸ ਰਜਿਸਟਰਡ ਹੋਇਆ ਹੈ।
ਕਿਸ ਕਿਸ ਚੀਜ਼ ਦਾ ਮਾਮਲਾ ਦਰਜ ਕੀਤਾ ਜੀ?
ਇਹਦੇ 'ਚ ਕਰਪਸ਼ਨ ਐਕਟ ਆ, ਬਵੰਜਾ ਡਿਜ਼ਾਸਟਰ ਮੈਨੇਜਮੈਂਟ ਐਕਟ ਵਗੈਰਾ ਆ। ਬਾਕੀ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਜਿਸ ਤਰ੍ਹਾਂ ਦੇ ਤੱਥ ਹੋਣਗੇ, ਉਸ ਮੁਤਾਬਕ ਅੱਗੇ।
ਕਿਸੇ ਦੀ ਗ੍ਰਿਫਤਾਰੀ ਸਰ?
ਅਜੇ ਤੱਕ ਨਹੀਂ, ਅਜੇ ਤੱਕ ਇਨਵੈਸਟੀਗੇਸ਼ਨ ਜੋ ਤੱਥ ਹੋਣਗੇ, ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਤੁਹਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਨਕੁਆਇਰੀ ਕੀਤੀ ਜਾਊਗੀ?
ਨਹੀਂ, ਇਨਵੈਸਟੀਗੇਸ਼ਨ ਤਾਂ ਨੈਚੁਰਲੀ ਪੁਲਿਸ ਸਾਡੇ ਡਿਪਾਰਟਮੈਂਟ ਵੱਲੋਂ ਹੀ ਕੀਤੀ ਜਾਊਗੀ ਅਤੇ ਲਿਖ ਕੇ ਐਸ ਐਸ ਪੀ ਸਾਹਿਬ ਬਹਾਦਰ ਨੂੰ ਲਿਖ ਕੇ ਭੇਜਿਆ ਹੈ, ਜਿਹੜਾ ਵੀ ਉਹ ਇਨਵੈਸਟੀਗੇਸ਼ਨ ਆਫੀਸਰ ਇਹਦੇ ਚਲਾਉਣਗੇ, ਉਹਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਊਗੀ।
Bureau report, S M Z news.